ਐ ਉਹ ਤੇ ਲਈ ਆਉਂਦੇ ਸੀ ਜਰੋਬ। ਉਹ ਵਾਜਾਂ ਮਾਰਨ ਲੱਗ ਪਈਆਂ, ਵੇ ਭਾਈ ਸਭਰਾਓ, ਵੇ ਭਾਈ ਸਭਰਾਓ।
ਅੱਛਾ। ਹਾਂ। ਹਾਂ।
ਇਹ ਕੋ ਅੱਗੋਂ ਆਵਾਜ਼ ਨਾ ਦੇ, ਉਹਦਾ ਵੀ ਬੇਲੀ ਸੀ ਵਿੱਚ ਬੁੜੀਆਂ।
ਅੱ- ਅੱਛਾ।
ਉਹ ਆਨੀਆਂ, ਵੇ ਸਮੂਹ ਮੁਰਲਾ ਨਖੱਤਿਆ, ਤੇਰੇ ਭਰਾ ਦੀ ਇੱਜ਼ਤ ਲਈ ਜਾਂਦੇ ਈ।
ਹਾਂ।
ਉਹ ਆਂਦੇ ਸਮੂਹ ਨੂੰ ਵਾਜਾਂ ਵੱਜਦੀਆਂ।
ਅੱਛਾ। ਹਾਂ।
ਉਹ ਗਏ, ਉਹ ਪ- ਜਵਾਕ ਜਿਹੜੇ ਜਾਣਦੇ ਸੀ, ਉਹ ਕੋਈ ਚਾਚਾ, ਕੋਈ ਤਾਇਆ, ਲੱਤਾਂ ਚਿੰਬੜ ਕੇ ਰਹਿਣ।
ਹਾਂ। ਹਾਂ। ਹਾਂ।
ਉਹ ਆਨੀਆਂ ਬੁੜੀਆਂ ਆਨੀਆਂ, ਭਾਈ ਤੁਹਾਡੀ ਇੱਜ਼ਤ ਲਈ ਜਾਂਦੇ ਜੇ ਤੇ ਵੇਖ ਲਓ ਤੁਹਾਡੀ ਮਰਜ਼ੀ ਆ।
ਹਾਂ, ਬਿਲਕੁਲ। ਹਾਂ।
ਸਾਡਾ ਬੁੱਢਾ ਮੁਸਲਮਾਨ ਆ ਮਜ਼੍ਹਬੀ ਆਪਣੇ ਪਿੰਡ ਦੇ ਸੀ।
ਹੂੰ।
ਉਹਨਾਂ ਆਖਣ ਲੱਗਾ, ਸਾਡੇ ਸੱਜਣਾਂ ਦੀਆਂ ਬੁੜੀਆਂ ਤੇ ਤੁਸੀਂ ਹੋਰ ਲੈ ਆਓ।
ਹਾਂ। ਹਾਂ।
ਉਹ ਆਂਹਦੇ, ਅਸੀਂ ਤਾਂ ਖੜਨੀ ਆ, ਤੁਸੀਂ ਗਾਂਹ ਲੈ ਆਓ।
ਹਾਂ।
ਉਹਦੇ ਕੋਲੇ ਬਰਛੀ, ਆਂਹਦਾ, ਤੁਹਾਡੀ ਮਾਂ ਦੀ ਫੁੱਦੀ ਮਾਰੀ, ਗਾਂਹ ਕੁਆਓ।
ਹਾਂ, ਠੀਕ ਆ।
ਇਹ ਜੋ ਪਏ ਉਹ ਭੱਜ ਗਏ।
ਅੱਛਾ।
ਉਹ ਸਾਰੀਆਂ ਘਰ ਲੈ ਆਂਦੀਆਂ ਇੱਥੇ।
ਹਾਂਜੀ।
ਉਹਦੇ ਛੰਨਾਂ ਹੁੰਦੀਆਂ ਸੀ, ਕੋਠੇ ਘੱਟ ਹੁੰਦੇ।
ਬਿਲਕੁਲ ਜੀ, ਬਿਲਕੁਲ।
ਜਦੋਂ ਲਿਆਂਦੀਆਂ, ਇਹ ਆਖਣ ਲੱਗਾ ਵੀ ਆਹ ਜੇ ਚ- ਛੰਨ ਮਹੀਂ ਜਦੋਂ ਆਈਆਂ, ਜਿੰਨਾ ਲੋੜ ਦੁੱਧ ਤੱਤਾ ਧਰ ਦਿਓ ਤੇ ਆਪਦਾ ਰਿੜਕੋ ਤੇ ਪੀਓ।
ਹਾਂ। ਹਾਂ। ਹਾਂਜੀ। ਵਾਹ ਜੀ ਵਾਹ।
ਚਾਹ ਪਈ ਜੇ ਚੱਕੀ ਜਾ ਪਈ ਕਣਕ।
ਬਿਲਕੁਲ ਜੀ, ਪੀਓ ਦਾ ਖਾਓ ਪੀਓ ਵੀ ਇੰਨਾ ਪਿਆਰ ਸੀ ਵੀ ਛੁਡਵਾਈਆਂ।
ਹਾਂ, ਤੇ ਆਪਦਾ ਆਟਾ ਪੀਓ ਤੇ ਰੋਟੀਆਂ ਪਕਾਓ।
ਬਿਲਕੁਲ ਜੀ, ਬਿਲਕੁਲ। ਉਦੋਂ ਜ਼ਿੰਦਗੀਆਂ ਬ- ਬੀ- ਬੀਬੀਆਂ ਦੀ ਵੀ ਬੜੀ ਲੁੱਟ ਖੋਹ ਹੋਈ ਹੈ ਨਾ ਜਿੱਥੇ।
ਤੇ ਤੈਨੂੰ ਦੱਸਦਾ, ਭੌਂਕੇ ਜਦੋਂ ਉਹ ਆਖਣ ਲੱਗੀਆਂ, ਭਾਈ ਅਸੀਂ ਤੁਹਾਡੀਆਂ, ਜੀ ਕਰਦਾ ਰੱਖ ਲਓ ਤੇ ਜੀ ਕਰਦਾ ਜਿਹਨੂੰ ਦੇ ਦਿਓ।
ਹਾਂ। ਹਾਂ। ਓਹੋ ਹੋ ਹੋ।
ਇਹਨਾਂ ਇਹਨਾਂ ਭੈਣਾਂ ਧੀਆਂ ਊਂ ਰੱਖੀਆਂ ਆਪੇ।
ਰੱਖਿਆ। ਇਹ ਬਜ਼ੁਰਗ ਬਾਈ ਜੀ ਜਦੋਂ ਪਾਕਿਸਤਾਨ ਦੇ ਵੇਲੇ ਤੋਂ, ਉਸੋਂ ਬਾਪੂ ਜੀ ਦੀ ਉਮਰ ਬਾਈ ਸਾਲ ਸੀ। ਕਿਉਂ ਬਾਪੂ ਜੀ?
ਇੱਕੀ ਜਾਂ ਬਾਈ।
ਇੱਕੀ ਬਾਈ ਸਾਲ ਸੀ।
ਹਾਂਜੀ।
ਤੇ ਜਿਹੜਾ ਸਾਡਾ ਨਾਨਾ ਸੀ ਮੇਰਾ, ਇਹ ਕਿ ਇਹਨਾਂ ਦੀ ਭੈਣ ਕਿੱਥੇ ਵਿਆਹੀ ਸੀ?
ਹਾਂ, ਜਾਮਣ।
ਜਾਮਣ ਪਾਕਿਸਤਾਨ ਚ ਪੈਂਦਾ।
ਹਾਂ, ਕਾਹਨੇ ਕਛ ਆਪਣਾ ਆਸਾ ਹੋਇਆ ਹੈ।
ਤੇ ਕਾਨੇ ਕੱਛ ਵੀ ਹੈ ਨਾ ਰਿਸ਼ਤੇਦਾਰੀਆਂ ਸੀ। ਆਸਾ ਹੂੰ ਵਿਆਹ ਸੀ ਕਾਨੇ ਕੱਛ। ਵੇਖੋ ਸਾਡੀਆਂ ਜਿਹੜੀਆਂ ਰਿਸ਼ਤੇਦਾਰੀਆਂ, ਸਾਡੇ ਨਾਨਾ ਜੀ ਦੀ ਭੈਣ ਪਾਕਿਸਤਾਨ ਦੇ ਵਿੱਚ, ਉੱਥੇ ਉਹਨਾਂ ਦਾ ਪਿੰਡ ਹੈ ਜੀ ਆਪਣਾ, ਦੱਸਿਆ ਬਾਬਾ ਜੀ ਨੇ ਜਿਹੜਾ ਜਾਮਣ।
ਜਾਮਣ।
ਤੇ ਬਾਬਾ ਜੀ ਤੋਂ ਆਪਾਂ ਸਾਰੀ ਹਿਸਟਰੀ ਜਾਣਾਂਗੇ ਕਿਸ ਤਰ੍ਹਾਂ। ਬਾਪੂ ਜੀ, ਕਿੰਨਾ ਕੁ ਉਦੋਂ ਦੁੱਖ ਦਾ ਸਮਾਂ ਸੀ, ਕੀ ਕੁਝ, ਕਿੰਨਾ ਕੁ ਪਿਆਰ ਸੀ ਆਪਣਾ ਭਾਈਚਾਰਾ ਮੁਸਲਮਾਨਾਂ ਨਾਲ?
ਮੁਸਲਮਾਨਾਂ ਨਾਲ ਇੰਨਾ ਪਿਆਰ ਸੀ, ਭਰਾਵਾਂ ਦਾ ਉਹਨਾਂ ਨਹੀਂ ਸੀ।
ਅੱਛਾ, ਵੀ ਭਰਾਵਾਂ ਦਾ ਉਹਨਾਂ ਪਿਆਰ ਨਹੀਂ ਸੀ ਜਿੰਨਾ ਮੁਸਲਮਾਨਾਂ ਦੇ ਨਾਲ ਇੱਕ ਦੂਜੇ ਨਾਲ ਪਿਆਰ ਸੀ।
ਨਹੀਂ ਸੀ, ਪਿਆਰ ਸੀ।
ਤੇ ਕਿੰਨੇ ਕੁ ਮੁਸਲਮਾਨ ਇੱਥੇ ਰਹਿੰਦੇ ਹੁੰਦੇ ਸੀ?
ਤੇ ਆਹ ਪਿੰਡ ਹੀ ਸਾਰੇ ਦਰਿਆ ਦੇ ਮੁਸਲਮਾਨਾਂ ਦੇ ਸੀ ਜਿੰਨੇ ਵੀ ਆ, ਤੇ ਪ- ਪੰਜ ਛੇ ਪਿੰਡ ਸੀ ਜਿਹੜੇ ਜੱਟਾਂ ਦੇ, ਸਾਰਾ ਕੰਢਾ ਦਰਿਆ ਮੁਸਲਮਾਨਾਂ ਦਾ ਸੀ।
ਜਿੰਨੇ ਵੀ। ਹਾਂ, ਸਾਰਾ ਜਿਹੜਾ ਨਾਲ ਨਾਲ।
ਆਹ ਆਪਾਂ ਉੱਤੇ ਦੇਖ ਕੇ ਹਰੀਕੇ ਨੂੰ ਤਾਂ ਤਾਈਂ।
ਹਾਂਜੀ ਹਾਂਜੀ। ਤੇ ਜਾਣਦੇ ਕਿਸੇ ਬੰਦੇ ਪੁਰਾਣੇ ਦਾ ਜਿਹੜਾ ਕੋਈ ਚੰਗਾ ਮੁਸਲਮਾਨ ਸੀ, ਜਿਹਦੇ ਨਾਲ ਪ੍ਰੇਮ ਸੀ ਸਾਡਾ ਜਾਂ ਨਾਨੇ ਉਹਨਾਂ ਦਾ?
ਹਾਂ, ਉਹ ਉਹ ਜਾਣਦੇ ਇਹ ਆਸੀ ਕਹਿੰਦਾ ਹਾਕੂ ਸੀ।
ਹਾਕੂ ਨਾਂ ਸੀ ਉਹਦਾ?
ਉਹ ਹਾਕੂ ਹਾ ਤੇ ਉਹ ਸਾਡੇ ਬੁੱਢੇ ਦਾ ਭਰਾ ਬਣਿਆ ਸੀ ਹਾਕੂ।
ਅੱਛਾ, ਹਾਕੂ। ਉਹ ਪਾਕਿਸਤਾਨ ਚ ਚਲੇ ਗਏ ਮੁੜ ਕੇ?
ਉਹ ਪਾਕਿਸਤਾਨ ਚਲੇ ਗਏ।
ਹਾਂਜੀ ਹਾਂਜੀ। ਹਾਕੂ ਤੇ ਕਿੰਨੇ ਭਰਾ ਸੀ ਉਹ?
ਉਹ ਇਕੱਲਾ ਸੀ ਤੇ ਉਹਦੇ ਫਿਰ ਜਿਹੜੇ ਆਪਣਾ ਆਸੀਆ ਤੇ ਮਾਸੀਆ ਜਿਹੜਾ ਸੀ, ਉਹ ਚਾਰ ਮੁੰਡੇ ਸੀ।
ਕੱਲਾ ਸੀ। ਆਸੀਏ।
ਆਸੀਆ ਆਸੀਆ ਤੇ ਮਾਸੀਆ ਦੋਵੇਂ ਭਰਾ ਸੀ।
ਵਾਹ ਜੀ ਵਾਹ, ਵੇਖੋ ਬਾਪੂ ਨੂੰ ਪਤਾ ਹੈ। ਅੱਛਾ।
ਤੇ ਉਹ ਮੁੜ ਕੇ ਸਾਡਾ ਬਜ਼ੁਰਗ ਨਾ ਉਹਦੇ ਕੋਲ ਗਿਆ।
ਹਾਂਜੀ।
ਲਵੇਰਾ ਘੱਟ ਸੀ, ਮ- ਸਾਡਾ ਬੁੱਢਾ ਦੱਸਦਾ ਹੁੰਦਾ ਸੀ।
ਹਾਂਜੀ।
ਆਂਹਦਾ ਸੀ ਛੋਟਾ ਜਿਹਾ ਸੀ, ਮੈਂ ਗਿਆ ਹਾਕੂ ਕੋਲੇ।
ਹਾਂਜੀ।
ਕੋਈ ਕੋਈ ਮਾਲ ਬੜਾ ਸੀ।
ਅੱਛਾ।
ਆਂਹਦਾ ਹਾਕਮ ਦੀ ਕੋਈ ਮੈਂ ਲਈਏ ਲਵੇਰਾ ਥੋੜਾ।
ਹਾਂਜੀ।
ਉਹ ਆਂਹਦਾ ਜਿੰਨੀਆਂ ਆਖੇ ਮੈਂ ਹੀ ਦੇ ਦਾਂਗੇ, ਇਹ ਕਿਹੜੀ ਗੱਲ ਆ।
ਠੀਕ ਹੈ ਜੀ। ਵਾਹ ਜੀ ਵਾਹ। ਵਾਹ ਵੀ ਵਾਹ ਵੀ ਇੰਨੇ।
ਉਹ ਇੰਨੀ ਗੱਲ ਆ ਕੇ ਆ- ਆ ਗਿਆ।
ਹਾਂ।
ਉਹਨੇ ਅਗਲੇ ਨੇ ਮੁੰਡੇ ਦੇ ਗਾੜੀ ਮੈਂ ਲਾਈ ਤੇ ਘਰ ਬੰਨ ਕੇ ਸਾਡੇ ਘਰ ਗਿਆ, ਆ ਦੁੱਧ ਪੀਓ।
ਅੱਛਾ। ਵਾਹ ਜੀ ਵਾਹ। ਹਾਂ।
ਤੇ ਭੌਂਕੇ ਉਹ ਸਾਡੀਆਂ ਮੈਂ ਸੂਈਆਂ ਮਹੀਨੇ ਮਹੀਨੇ ਡੂਢ ਮਹੀਨੇ ਮਗਰੋਂ, ਤੇ ਬੁੱਢਾ ਸਾਡਾ ਮੈਂ ਛੱਡਣ ਚਲੇ ਗਿਆ।
ਬਿਲ ਬਿਲਕੁਲ ਜੀ, ਬਿ- ਬਿਲਕੁਲ ਜੀ।
ਉਹ ਆਂਹਦਾ ਦੁੱਧ ਪੀ ਕੇ ਲਿਆਉਣਾ, ਮੈਂ ਭਜਾ ਲਿਆ ਓਏ, ਇੰਨੀ ਮੌਤ ਸੀ।
ਭਜਾ ਭਜਾ ਲਿਆ। ਹਾਂ, ਨਹੀਂ ਤੇ ਨਾਨਾ ਮੇਰਾ ਸਰਪੰਚ ਵੀ ਰਿਹਾ ਸੀ ਨਾ ਉਦੋਂ।
ਪਤਾ ਮੈਨੂੰ ਮ- ਪਾਕਿਸਤਾਨ ਮਗਰੋਂ ਬਣਿਆ।
ਆਇਆ ਪਾਕਿਸਤਾਨ ਬਣਨ ਤੋਂ ਮਗਰੋਂ ਸਰਪੰਚੀ ਵੀ।
ਮ- ਉਸ ਬੰਦੀ ਕੀਤੀ।
ਹਾਂ, ਤੇ ਉਦੋਂ ਜਿਹੜੇ ਮੁਸਲਮਾਨ ਉੱਠ ਕੇ ਗਏ ਨਾ, ਮੇਰੀ ਮਾਤਾ ਦੱਸਦੀ ਵੀ ਆਂਦੇ ਵੀ ਉਹਨਾਂ ਨੂੰ ਘੋੜੀ ਦਿੰਦੇ ਸੀ ਵੀ ਸਾਡੀਆਂ ਚੰਗੀ ਨਸਲ ਦੀਆਂ ਘੋੜੀਆਂ ਵੀ ਤੁਸੀਂ ਰੱਖ ਲਓ, ਅਸੀਂ ਤਾਂ ਚਲੇ ਜਾਣਾ।
ਆ ਆ
ਤੇ ਇਸ ਤਰ੍ਹਾਂ ਹੀ ਉਹ ਆਂਦੇ ਵੀ ਘੋੜੀ ਫਿਰ ਮੇਰੇ ਨਾਨੇ ਨੇ ਰੱਖੀ ਨਹੀਂ ਸੀ, ਉਹ ਆਂਦੇ ਵੀ ਸਾਨੂੰ ਕੀ ਪਤਾ ਕਿੱਧਰ ਜਾਣਾ ਪੈਣਾ ਕਿ ਨਹੀਂ।
ਨਹੀਂ, ਉਹਨੇ ਨਹੀਂ ਰੱਖੀ। ਆਹ,
ਤੇ ਬਹੁਤ ਪਿੰਡ ਵੀ ਮੁਸਲਮਾਨ ਹੈਗੇ ਸੀ ਨਾ, ਬੈਠੇ ਸੀ ਟਾਵੇਂ ਟਾਵੇਂ, ਤੇ ਪੂਰਾ ਪਿਆਰ ਸੀਗਾ।
ਹੈਗੇ ਸੀ ਵਿੱਚ।
ਤੇ ਬਾਈ ਜੀ ਕਿਸ ਦਿਨ ਆਪਾਂ ਕਰਾਂਗੇ ਬਜ਼ੁਰਗ ਦੇ ਨਾਲ ਸਾਰੀ ਗੱਲਬਾਤ, ਤੁਹਾਨੂੰ ਪੂਰੀ ਜਿਹੋ ਜਿਹੇ ਹਾਲਾਤ ਸੀ, ਕਿਵੇਂ ਉਜਾੜਾ ਪਿਆ, ਕਿਵੇਂ ਬਾਈ ਜੀ ਜਿਹੜਾ ਲੋਕ ਜਿਹੜੇ ਇੱਧਰ ਦੇ ਉੱਧਰ ਗਏ ਤੇ ਉੱਧਰ ਵਾਲੇ ਇੱਧਰ ਆਏ, ਕਿਵੇਂ ਪੈਲੀਆਂ ਜ਼ਮੀਨਾਂ ਮੁੜ ਕੇ ਵੰਡ ਹੋਈ, ਕਿਸ ਤਰ੍ਹਾਂ ਤਾਰ ਲੱਗੀ।
ਬੜਾ ਪਿਆਰ।
ਤਾਰ ਤਾਂ ਬਾਈ ਜੀ ਬਾਪੂ ਜੀ ਹੁਣ ਲੱਗੀ, ਪਹਿਲੋਂ ਤਾਂ ਖੁੱਲ੍ਹਾ ਹੀ ਕੰਮ ਸੀ ਨਾ।
ਪਹਿਲਾਂ ਖੁੱਲ੍ਹਾ ਸੀ, ਮਗਰੋਂ ਤਾਰ ਲੱਗੀ।
ਹਾਂ, ਤੇ ਕਿਹੜਾ ਕਿਹੜਾ ਪਾਕਿਸਤਾਨ ਦਾ ਏਰੀਆ ਪੈ ਜਾਂਦਾ ਆਪਣੇ ਨਾਲ ਜਿਹੜਾ ਭਿੱਖੀਵਿੰਡ ਖੇਮਕਰਨ ਦੇ ਲੱਗਦਾ?
ਖੇਮ ਕਰਨ ਤੇ ਆਪਣਾ ਖਾਲੜਾ ਖਾਲੜਾ ਆ ਅਗਲੇ ਬੰਨੇ ਪਾਕਿਸਤਾਨ।
ਕਸੂਰ, ਖਾਲੜਾ, ਅਗਲੇ ਬੰਨੇ ਪਾਕਿਸਤਾਨ 'ਚ। ਅਹ ਕਸੂਰ ਵੀ ਹੈਗਾ ਨਾ ਉੱਧਰ ਹੀ
ਕਸੂਰ ਆਪਣੇ ਚਲੇ ਗਿਆ ਪਾਕਿਸਤਾਨ ਚ।
ਪਾਕਿਸਤਾਨ ਜਾਂਦੇ। ਹਾਂਜੀ, ਕਸੂਰ ਗਏ ਜੀ ਸਟੇਸ਼ਨ ਤੇ?
ਕਸੂਰ ਹੀ ਮੈਂ ਵੇਖਿਆ। ਕਸੂਰ ਮੈਂ ਸਟੇਸ਼ਨ ਤੇ ਗਿਆ।
ਪਾਕਿਸਤਾਨ ਕਿਹੜੀ ਕਿਹੜੀ ਜਗ੍ਹਾ ਬਾਪੂ ਜੀ ਘੁੰਮੇ ਤੁਸੀਂ?
ਪਾਕਿਸਤਾਨ ਮੇਰੇ ਮਾਮੇ ਨੇ ਪੈਲੀ ਲਈ ਗਾੜੀ ਬਾਹਰ ਚ।
ਹਾਂ, ਬਾਹਰ ਚ ਅਸੀਂ ਵੀ ਬਾਹਰ ਚ ਗਏ ਆਏ ਹਾਂ, ਉੱਥੋਂ ਬਾਹਰ ਚੋਂ ਆਏ ਹਾਂ ਜੀ।
ਹਾਂ, ਤੇ ਉੱਥੇ ਪੈਲੀ ਲਈ ਸੀ ਨਾ, ਉਹ ਤੇ- ਤਿੰਨ ਪਿੰਡ ਸੀ ਉੱਥੇ, ਤੇ ਤਿੰਨੇ ਪਿੰਡ ਵੱਜਦੇ ਹਰੀਕੇ ਤੇ ਆਪਣਾ ਗਜਲ ਤੇ ਪੰਗਾਲਾ
ਹੂੰ। ਅੱਛਾ। ਹਾਂ, ਆਪਣੇ ਇੱਧਰ ਉਧਰ ਵੀ ਹੈਗੇ ਆ।
ਉਧਰ ਨਾ, ਉਦੋਂ ਉਧਰ ਸੀ, ਉਦੋਂ ਉਧਰ ਸੀ।
ਅੱਛਾ, ਉਦੋਂ ਉਧਰ ਸੀ। ਆ ਜਿਹੜੀ ਆ ਗਜਲ ਤੇ ਪੰਗਾਲਾ ਸਾਰਾ।
ਆ ਗਜਲ ਤੇ ਪੰਗਾਲਾ ਇਹ ਦੋਵੇਂ ਪਿੰਡ ਤੇ ਹਰੀਕੇ, ਇਹ ਇਹਨਾਂ ਹਰੀਕੇ ਜਿਹੜੇ ਸੀ ਇਹ ਢਹਿ ਢਹਿ ਗਏ ਸੀ, ਦਰਿਆ ਨੇ ਢਾਹ ਤੇ ਸੀ।
ਹਾਂ, ਪਾਕਿਸਤਾਨ ਜੀ। ਹਾਂ। ਅੱਛਾ। ਅੱਛਾ।
ਹਰੀਕੇ ਪਛਾਣ ਦੇ ਹੈੜ ਲਈ
ਅੱਛਾ, ਪਿੱਛੇ ਪਰੇ ਹੁੰਦੇ ਸੀ ਸਾਂ ਦਰਿਆ ਵਾਲੀ ਬੰਨੇ ਨੂੰ।
ਐ ਵਿੱਚ ਦਰਿਆ ਦੇ, ਤੇ ਜਿਹੜਾ ਗਜਲ ਪੰਗਾਲਾ ਸੀ ਇਹਨਾਂ ਜ਼ਮੀਨ ਢਹਿ ਗਈ ਤੇ ਇਹਨਾਂ ਨੂੰ ਢਾਹ ਸੀ ਜ਼ਮੀਨ ਅੰਗਰੇਜ਼ਾਂ ਨੇ ਉੱਧਰ ਦਿੱਤੀ।
ਅੱਛਾ, ਇਹ ਮੁੜ। ਹਾਂ। ਅੱਛਾ, ਫਿਰ ਇਹ ਇੱਧਰ ਆਣ ਕੇ ਬਣੇ ਆਏ
ਇਹ ਭੌਂਕੇ ਉਧਰ ਉੱਧਰ ਦੀਆਂ ਜ਼ਮੀਨਾਂ ਜਿਹੜੀਆਂ ਸੀ ਛੱਡ ਕੇ ਇੱਧਰ ਇਹਨਾਂ ਨੂੰ ਪੈਲੀਆਂ ਮਿਲੀਆਂ।
ਛੱਡ ਕੇ, ਤੇ ਪਿੰਡਾਂ ਦਾ ਨਾਂ ਉਹ ਹੀ ਰੱਖਿਆ ਜਿਹੜੇ ਛੱਡ ਕੇ ਆਏ, ਹਨਾ?
ਪਿੰਡਾਂ ਦਾ ਨਾਂ ਆਹ ਆਹ।
ਠੀਕ ਹੈ, ਠੀਕ ਹੈ। ਫਿਰ ਵੇਖੋ ਬਜ਼ੁਰਗ ਨੇ, ਕੋਈ ਨਹੀਂ ਬਾਪੂ ਨਾਲ ਕਰਾਂਗੇ ਕਿਸੇ ਦਿਨ ਗੱਲਬਾਤ। ਬਾਪੂ ਨੂੰ ਬਹੁਤ ਪੁਰਾਣਾ ਤਜਰਬਾ। ਹਾਂ, ਇਹੋ ਜਿਹੀਆਂ ਗੱਲਾਂ, ਕਿਉਂਕਿ ਪੁਰਾਣੇ ਬਜ਼ੁਰਗ ਸੌ ਸਾਲ ਦੀ ਉਮਰ ਆ, ਇੱਕੀ ਬਾਈ ਸਾਲ।